Hello everyone, welcome back to ਆਪਣੇ ਸਾਰਿਆਂ ਦਾ YouTube channel. I hope ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਆਪਾਂ ਜਾ ਰਹੇ ਹਾਂ ਪਟਿਆਲੇ ਕਾਲੀ ਮਾਤਾ ਮੰਦਿਰ ਮੱਥਾ ਟੇਕਣ। ਜੀਜਾ ਜੀ ਤੇ ਸਿਸਟਰ ਇੱਧਰ, ਮੰਮੀ ਇੱਧਰ, ਭਾਜੀ ਨਾਲ ਚੱਲੇ ਨੇ ਅੱਜ ਮੱਥਾ ਟੇਕਣ।
सफर कैसा है ये सफर, मंजिलों की न है कोई खबर। सफर कैसा है ये सफर, मंजिलों की न है कोई खबर। रास्तों से मेरी गहरी यारी हो गई, जो फर्ज से भरा था बस्ता वो भी खाली हो गया। बुरा है जमाना, तू चल टकर न कर अगर मगर। कैसा है ये सफर, मंजिलों।
इसका वही छोले भटूरा खा ਕੇ ਇਸਨੂੰ ਨੀਂਦ ਆ ਰਹੀ। ਯੋ ਕਿਆ ਬਾਤ।
ਹਰਿਆਣਾ ਸੌਂਗ ਦਾ ਮਿਊਜ਼ਿਕ ਕਦੇ ਵੀ ਤੇਜ਼ ਨਹੀਂ ਹੁੰਦਾ ਹਨਾ।
ਗਿਆ ਹੁਣ ਆਪਾਂ ਪਟਿਆਲੇ। ਇੱਧਰ ਆ ਗਿਆ ਮਾਤਾ ਦਾ ਮੰਦਿਰ।
ਟੇਕ ਰਹੇ ਨੇ ਮੱਥਾ ਲੋਕ।
ਲੋ ਜੀ, ਪਹੁੰਚ ਗਏ ਆਪਾਂ। ਇੱਧਰ ਪਾਰਕਿੰਗ ਬਣੀ ਹੋਈ ਆ ਗੱਡੀਆਂ ਖੜਾਉਣ ਨੂੰ। ਇੱਧਰ ਪਹਿਲਾਂ ਸਰੋਵਰ ਬਣਿਆ ਹੋਇਆ ਸੀਗਾ ਪਾਣੀ, ਹੁਣ ਤਾਂ ਹੈ ਨਹੀਂ ਆ। ਇੱਧਰ ਗੱਡੀ ਲਾਤੀ ਆਪਾਂ। ਇੱਧਰ ਦੁਕਾਨਾਂ ਲੱਗੀਆਂ ਹੋਈਆਂ ਪ੍ਰਸ਼ਾਦ ਵਾਲੀਆਂ।
ਪ੍ਰਸ਼ਾਦ ਲੈ।
ਲੋ ਜੀ, ਪ੍ਰਸ਼ਾਦ ਵੀ ਲੈ ਲਿਆ ਆਪਾਂ। ਇੱਧਰ ਚੁੰਨੀ ਲੈ ਲਈ ਆ ਮਾਤਾ ਦੀ ਤੇ ਉੱਧਰ ਮਦਾਨਾ ਦਾ ਪ੍ਰਸ਼ਾਦ ਲੈ ਲਿਆ। ਇੱਧਰ ਮੰਮੀ ਲੱਗੇ ਨੇ ਪ੍ਰਸ਼ਾਦ ਲੈਣ। ਮੰਮੀ, ਲੱਡੂਆਂ ਦਾ ਜੋੜਾ ਵੀ ਲੈ ਲਈ ਇੱਕ। ਆ ਗਿਆ ਹੁਣ ਆਪਾਂ ਮਾਤਾ ਮੰਦਿਰ। ਹਾਂ, ਜਦੋਂ ਆਪਾਂ ਪਹਿ- ਪਹਿਲੀ ਵਾਰੀ ਆਏ ਸੀ, ਪਹਿਲੀ ਵਾਰੀ ਆਪਾਂ ਫਸਟ ਬਲੌਗ ਇੱਥੋਂ ਬਣਾਇਆ ਸੀ ਹਨਾ, ਕਾਲੀ ਮਾਤਾ ਮੰਦਿਰ ਤੋਂ।
ਸਾਡਾ ਫਸਟ ਬਲੌਗ ਇਸ ਮੰਦਰ ਤੋਂ ਚੱਲਿਆ ਸੀਗਾ।
ਹਾਂ, ਕਾਲੀ ਮਾਤਾ ਮੰਦਿਰ ਤੋਂ ਬਣਾਇਆ ਸੀ ਆਪਾਂ ਫਸਟ ਬਲੌਗ।
ਆ ਲੋਕਾਂ ਨੇ ਜਿੰਦੇ ਲਾਏ ਹੁੰਦੇ ਨੇ, ਇਹ ਕਾਹਤੋਂ ਜਿੰਦੇ ਲਾਏ?
ਪਤਾ ਨਹੀਂ, ਪਤਾ ਨਹੀਂ ਕੀ ਹੈ ਹਨਾ ਇਹ, ਜਿਵੇਂ ਜਿੰਦੇ ਲਾਏ ਹੋਏ ਨੇ।
ਝਾਂਗੇ ਹੁੰਦੀਆਂ ਹੁਣ।
ਹੂੰ, ਪਹਿਲਾਂ ਕਿੰਨਾ ਰਸ਼ ਸੀਗਾ ਹਨਾ ਜਦੋਂ ਆਪਾਂ ਆਏ ਸੀ।
ਹੈ ਬਈ, ਪਤਾ ਕੁਛ ਆ?
ਪਾਗਲ ਯਾਰ, ਮਾਤਾ ਰਾਣੀ ਬਸ ਕਰ ਦੇ ਮੇਰੀ।
ਇੱਧਰ ਵੀਰ ਜੀ ਦਾ ਰਿਸ਼ਤਾ ਨਹੀਂ ਹੋ ਰਿਹਾ। ਹੋ ਰਿਹਾ ਪਰ ਪਸੰਦ ਨਹੀਂ ਆ ਰਿਹਾ।
मेरे एरिया की नहीं मिल मनु चाहिए जींद ते रोहतक ते करनाल कैथल।
ਪਰ ਪਸੰਦ ਨਹੀਂ ਆ ਰਿਹਾ ਇਹਨਾਂ ਨੂੰ, ਇਹਨਾਂ ਦੇ ਏਰੀਏ ਦੀ ਨਹੀਂ ਮਿਲ। ਠੀਕ ਆ।
ਪਹਿਲਾਂ ਕਿੰਨੀ ਭੀੜ ਸੀ ਉਦੋਂ ਆਪਾਂ ਇੱਧਰ ਆਏ ਸੀ ਨਾ, ਕਿੰਨਾ ਬੁਰਾ ਹਾਲ।
पंजाब ते हरियाणा ते बहुत चलदा।
ਇਹ ਤਾਂ ਹਰੇਕ ਸ਼ਨੀਵਾਰ ਹੀ ਮੈਂ ਹੁੰਦਾ ਹਨਾ।
ਹਾਂਜੀ। ਇੱਧਰ ਹਵਨ ਰੱਖਿਆ ਹੋਇਆ।
ਮੈਂ ਤਾਂ ਆਪ ਇੱਥੇ ਕੰਮ ਮੈਂ ਤਾਂ ਆਪ ਮੈਂ ਤੇਰੇ ਲੋੜ ਦਾ।
ਚਲ
ਹੋਰ ਆੜੀ ਵਧੀਆ ਸਮਝਾ, ਤੁਸੀਂ ਆਇਆ ਕਰੋ, ਮੈਂ ਤੁਹਾਨੂੰ ਲੰਘਾ ਦਿਆ ਕਰੂੰ ਪਹਿਲਾਂ ਮੈਂ। ਬਸ ਮੰਦਿਰ ਦੀ ਮੱਥਾ ਟੇਕਣ ਲੱਗੇ ਆ।
ਲੋ ਜੀ, ਅੰਦਰ ਤਾਂ ਮੱਥਾ ਟੇਕ ਲਿਆ ਆਪਾਂ, ਹੁਣ ਇੱਧਰ ਮੱਥਾ ਟੇਕਣਾ। ਇੱਧਰ ਵੀ ਮਾਤਾ ਦਾ ਮੰਦਿਰ ਬਣਿਆ ਹੋਇਆ।
ਸ਼ਰਾਬ ਤਾਂ ਕਾਲੀ ਮਾਤਾ ਦੀ ਚੜ੍ਹਦੀ ਆ ਨਾ, ਉੱਥੇ ਅੰਦਰ ਹੀ ਚੜ੍ਹਦੀ ਆ ਸ਼ਰਾਬ ਤਾਂ ਚੜ੍ਹਦੀ ਆ। ਇਹ ਜੰਡ ਬਣਿਆ ਹੋਇਆ, ਇੱਥੇ ਲੋਕੀ ਆ ਕੇ ਚੁੰਨੀਆਂ ਬੰਨ੍ਹਦੇ ਨੇ ਲੋਕ, ਜਿਨ੍ਹਾਂ ਦੇ ਮਨੋਕਾਮਨਾ ਪੂਰੀਆਂ ਹੁੰਦੀਆਂ ਉਹ ਚੁੰਨੀਆਂ ਬੰਨ੍ਹਦੇ ਲੋਕ ਇੱਥੇ ਮੱਥਾ ਟੇਕਦੇ, ਗਾਨੇ ਬੰਨ੍ਹਦੇ ਆ।
ਹੂੰ, ਚੁੰਨੀਆਂ ਬੰਨ੍ਹਦੇ ਆ। ਤੁਸੀਂ ਵੀ ਪ੍ਰਸ਼ਾਦ ਚੜਾ ਦਿਓ, ਰੱਖ ਦਿਓ ਇੱਧਰ।
ਬਟ ਵੜ ਤਾਂ ਬੜੇ ਮੇਰੇ ਤੇ ਲੱਗਿਆ ਹੋਇਆ ਦੇਖੀ ਮਾਂ ਕਿਤੇ ਕਿਤੇ ਲੱਗਿਆ ਹੋਇਆ ਮੇਰੇ ਮਾਂ ਮੈਂ ਲਾ ਚਲੋ
ਇੱਧਰ ਜੋਤ ਲਾਉਣ ਵਾਸਤੇ ਰੱਖਿਆ ਹੋਇਆ। ਹਾਂ, ਇੱਧਰ ਬਣਾਏ ਹੋਏ ਨੇ ਛੋਟੇ ਛੋਟੇ ਸਥਾਨ।
ਆਪਾਂ ਨੂੰ ਕਿਹਾ ਤਾਂ ਬਸ
ਟੇਕ ਲਓ ਬਾਈ ਮੱਥਾ,
ਦੇਖ ਕਰ
ਗੱਲ ਕਰਾ ਦੇ ਰਾਜੇ ਮਹਾਰਾਜੇ।
ਹੂੰ
ਹਨਾ ਬਾਈ।
ਉਹਦਾ ਜੀਜਾ ਸੁੱਕੜਾ ਇਹ ਨਹੀਂਗਾ ਤਾਂ ਨਹੀਂ ਕਰਦੀ ਤੇ ਮੈਂ ਕਮਾ
ਇੱਧਰ ਮੰਦਿਰ ਬਣਿਆ ਹੋਇਆ। ਹੂੰ, ਸ਼ਿਵ ਜੀ ਜੀ ਦਾ ਮੰਦਿਰ ਬਣਿਆ ਹੋਇਆ। ਇੱਧਰ ਬਣਿਆ ਹੋਇਆ ਮੰਦਿਰ, ਹਨੂਮਾਨ ਜੀ ਦਾ ਮੰਦਿਰ ਬਣਿਆ ਹੋਇਆ ਇੱਧਰ।
ਵੀ ਹੈਗਾ ਨਾ ਸੂਰਿਆ ਨਾਰਾਇਣ ਜੀ ਦਾ ਮੰਦਿਰ ਇਹ ਇਹ ਸੂਰਿਆ ਨਾਰਾਇਣ ਜੀ ਦਾ ਮੰਦਿਰ ਆ।
ਸੂਰਿਆ ਨਾਰਾਇਣ ਜੀ ਮੰਦਿਰ। ਹੂੰ,
ਚਲੋ ਮੰਦਿਰ ਸ਼੍ਰੀ ਵੇਦ ਵਿਆਸ ਜੀ ਦੇ ਮੱਥਾ ਟੇਕਦੇ ਆ।
ਇੱਧਰ ਬਣਿਆ ਹੋਇਆ ਭੈਰੋ ਜੀ ਦਾ ਮੰਦਿਰ। ਲੱਡੂਆਂ ਦਾ ਪ੍ਰਸ਼ਾਦ ਦੇ ਚੜਾਤਾ ਆਪਾਂ ਹੁਣ। ਇੱਧਰ ਗਣੇਸ਼ ਜੀ ਦਾ ਮੰਦਿਰ ਬਣਿਆ ਹੋਇਆ।
ਇਹ ਨਹੀਂ ਲੈ ਕੇ ਆਉਣੀ ਨਾ ਮਾਂ।
ਮਿੰਟੋ ਮਿੰਟ ਦੀ ਫੋਟੋ ਲਓ।
ਇੱਧਰ ਅੰਦਰ ਤਲਾਬ ਬਣਿਆ ਹੋਇਆ ਸੀ।
ਇਹ ਤਲਾਬ ਬਣਿਆ ਹੋਇਆ ਬਾਈ, ਕਿੰਨਾ ਡੂੰਘਾ ਹੋਣਾ ਯਾਰ ਜਦੋਂ ਇਹ ਭਰਦਾ ਹੋਣਾ।
ਪਹਿਲਾਂ ਤਾਂ ਪਾਣੀ ਸੀਗਾ, ਹੁਣ ਨਹੀਂ ਹੈਗਾ ਪਾਣੀ, ਹਨਾ?
ਇਹ ਬਾਈ ਇੱਥੇ ਬ- ਬੱਚੇ ਡੁੱਬ ਡੱਬ ਜਾਂਦੇ ਸੀ, ਬੱਚੇ ਖੇਡਦੇ ਕੋਲ। ਡੂੰਘਾ ਬਹੁਤ ਬਣਾਇਆ ਹੋਇਆ ਨਾ, ਦੇਖ ਤਾਂ ਕਿੰਨਾ ਡੂੰਘਾ ਬਣਾਇਆ ਹੋਇਆ।
ਹਾਂ, ਤਾਂ ਕਰਕੇ ਸੀਗਾ। ਛੋਟੇ ਬੱਚੇ ਨਹੀਂ ਨਾ ਹਟਦੇ ਹੈਗੇ। ਵੱਡਾ ਵੀ ਬਣਿਆ ਹੋਇਆ, ਉਧਰ ਤੱਕ ਬਣਿਆ ਹੋਇਆ ਸਾਰਾ। ਹੂੰ ਚਲੋ ਬਈ ਚਲੋ। ਇੱਥੇ ਕਾਲੀ ਮਾਤਾ ਮੰਦਿਰ ਜੱਸੂ ਤੇ ਸਿਸਟਰ ਦਾ ਜੀ ਰਿਸ਼ਤਾ ਹੋਇਆ ਸੀ। ਇਹ ਜਗ੍ਹਾ ਤੇ ਬੈਠੇ ਸੀ ਇਹ। ਇੱਧਰ ਬੈਠੇ ਸੀਗੇ ਜਗ੍ਹਾ ਤੇ, ਫੋਟੋ ਖਿੱਚੀਆਂ ਇਹਨਾਂ ਨੇ। ਸਾਡੂ ਸਾਡੂ ਜਾ ਰਹੇ ਨੇ। ਓ ਬਈ, ਮੈਨੂੰ ਤਾਂ ਲੈ ਜਾਓ।
ਤੂੰ ਤਾਂ ਫਿਰ ਬਲੌਗ ਬਣਾ ਹੁਣ।
ਬਹੁਤ ਵੱਡਾ ਮੰਦਿਰ ਬਣਿਆ ਹੋਇਆ ਕਾਲੀ ਮਾਤਾ ਮੰਦਿਰ ਪਟਿਆਲੇ। ਆਪਾਂ ਪਹਿਲਾਂ ਵੀ ਆਏ ਸੀਗੇ। ਇੱਧਰ ਵੀ ਸ਼ਿਵਜੀ ਜੀ ਦਾ ਮੰਦਿਰ ਬਣਿਆ ਹੋਇਆ।
ਅਰੇ ਮੈਂ ਇੱਥੇ ਲੰਮਾ ਪੈਣਾ ਵਾ ਹੈ ਤੂੰ ਕਹੀਂ।
ਹੋ ਗਿਆ ਤੁਹਾਨੂੰ ਮੱਥਾ ਟੇਕ ਲਿਆ, ਹੁਣ ਆਪਾਂ ਲੱਗੇ ਆ ਲੰਗਰ ਖਾਣ। ਵੀਰ ਜੀ ਕਹਿੰਦੇ ਸਾਨੂੰ ਭੁੱਖ ਲੱਗ ਰਹੀ ਆ ਬਈ। ਮੇਰਾ ਵੀ ਚੱਕ ਲਿਓ ਥਾਲ। ਖਾਣ ਲੱਗਿਆ ਜੀ ਹੁਣ ਆਪਾਂ ਲੰਗਰ।
ਗਾੜੀ ਲੰਗਰ ਛਕ ਰਹੇ ਆ ਜੀ ਮਾਤਾ ਜੀ ਦੇ।
ਇੱਧਰ ਵੀ ਲੰਗਰ ਛਕ ਰਹੇ ਨੇ। ਲੰਗਰ ਛਕ ਲਈਏ ਹੁਣ ਆਪਾਂ। ਮੱਥਾ ਤਾਂ ਲਿਆ ਟੇਕ, ਲੰਗਰ ਵੀ ਛਕ ਲਿਆ। ਹੁਣ ਆਪਾਂ ਜੁੱਤੀਆਂ ਪਾ ਰਹੇ ਨੇ। ਇੱਧਰ ਜੋੜਾ ਘਰ ਚ ਜਮਾ ਕਰਾਏ ਸੀਗੇ।
पचास रुपए बस स्टैंड। बैठो बैठो, बस स्टैंड, बस स्टैंड, चलो चलो बस स्टैंड। ਚਲੋ ਭੈਣ ਜੀ, ਸਮਾਨ ਪਿੱਛੇ ਰੱਖ ਦੋ, ਲੱਤਾਂ ਪਿੱਛੇ ਕਰ ਦੋ।
ਫਾਈਨਲੀ ਮੱਥਾ ਤਾਂ ਲਿਆ ਆਪਾਂ ਟੇਕ। ਹੁਣ ਆਪਾਂ ਚੱਲੇ ਆਂ ਜੀਜਾ ਜੀ ਹੋਰਾਂ ਨੂੰ ਛੱਡਣ, ਬੱਸ ਸਟੈਂਡ ਛੱਡਣ ਜਾਣਾ ਹੁਣ ਆਪਾਂ। ਜੀਜਾ ਜੀ ਤੇ ਸਿਸਟਰ ਨੇ ਜਾਣਾ ਅੱਜ, ਤੁਹਾਨੂੰ ਪਤਾ ਹੀ ਆ ਵੀ ਉਹ ਆਏ ਹੋਏ ਸੀਗੇ।
ਬੋਣੀ ਨਹੀਂ ਹੋਈ ਸਵੇਰ ਦੀ।
ਪਹੁੰਚ ਗਏ ਹਾਂ ਆਪਾਂ ਬੱਸ ਸਟੈਂਡ। ਇਹ ਨਵਾਂ ਬੱਸ ਸਟੈਂਡ ਬਣਿਆ ਹੋਇਆ ਇੱਧਰ ਸਾਰਾ।
ਤੁਸੀਂ ਉਧਰ ਹੀ ਲੰਘ ਜਾਓ ਇੱਥੇ।
ਇਹ ਸਾਰਾ ਨਵਾਂ ਬੱਸ ਸਟੈਂਡ ਬਣਿਆ ਇੱਧਰ।
ਹੱਥ 'ਚ ਨਾ ਮਾਲ ਖੋਲ ਕੇ ਪਾਏ।
ਬਈ ਵਾਕਈ ਗਰਮੀ ਬਹੁਤ ਹੈ, ਪਤਾ ਲੱਗਦਾ ਵੇ। ਹੋਰ ਇਹ ਸਾਰਾ ਠੰਡਾ ਪਾਣੀ ਹੈ ਨਾ ਇਹ। ਆ ਬਾਈ ਟਰੈਕਟਰ ਧੋ ਰਿਹਾ ਆਪਦਾ।
ਮਾਰੇ ਨੇ।
ਟਰੈਕਟਰ ਨਵਾ ਰਿਹਾ ਕਿ ਧੋ ਰਹੇ ਆ?
ਨਵਾਈ ਰੱਖਿਆ।
ਟਰੈਕਟਰ ਨਵਾ ਰਹੇ ਆ।
ਦਿਮਾਗ ਨਹੀਂ ਕੰਮ ਕਰ ਰਿਹਾ, ਨੀਂਦ ਆ ਰਹੀ ਆ।
ਚੱਲ ਲਓ ਜੀ, ਘਰੇ ਆ ਗਏ ਅਸੀਂ ਹੁਣ। ਮੰਮੀ ਜਿੰਦਾ ਖੋਲਣਗੇ ਹੁਣ। ਬੁਰਾ ਹਾਲ ਹੋ ਗਿਆ ਅੱਜ ਸਾਡਾ।
ਨੀਂਦ ਬਹੁਤ ਆ ਰਹੀ ਹੈ ਮੈਨੂੰ।
ਹਮ, ਨੀਂਦ ਆ ਰਹੀ, ਕੀ ਕਰੀਏ ਹੁਣ?
ਖੋਲ ਤਾਂ ਬੀਬੀ ਨੇ ਗੇਟ, ਜਾਗਦੀ ਹੋਊਗੀ ਬੀਬੀ, ਹੈ ਨਾ?
ਹਾਂ, ਹਾਰਨ ਨਹੀਂ ਮਾਰਿਆ ਮੈਂ ਆ ਕੇ।
ਹੂੰ।
ਚਲੋ ਜੀ, ਫਿਰ ਮਿਲਦੇ ਹਾਂ ਆਪਾਂ, ਹੁਣ ਘਰੇ ਪਹੁੰਚ ਗਏ ਹਾਂ।
ਕਰੇਲੇ ਤਾਂ ਲਏ ਸੀ ਆਪਾਂ ਕੱਟ, ਪਿਆਜ਼ ਰਹਿ ਗਏ ਆ ਹੁਣ ਕੱਟਣ ਵਾਲੇ। ਪਹਿਲਾਂ ਮੈਂ ਲਾ ਦੇਵਾਂ ਮੰਦਿਰ ਵਿੱਚ ਜੋਤ, ਟਾਈਮ ਵੀ ਬਹੁਤ ਹੋ ਗਿਆ, ਫਿਰ ਬਣਾਉਣੀ ਆ ਮੈਂ ਸਬਜ਼ੀ। ਕਰੇਲੇ ਤਾਂ ਫਰਾਈ ਹੋਣੇ ਰੱਖਤੇ ਆ, ਨਾਲ ਨਾਲ ਕੱਟ ਲਵਾਂ ਮੈਂ ਪਿਆਜ਼। ਕਰੇਲੇ ਹੋ ਰਹੇ ਨੇ ਫਰਾਈ। ਕਰੇਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਫਰਾਈ ਕਰ ਲਿਆ, ਹੁਣ ਪਿਆਜ਼ ਫਰਾਈ ਹੋ ਰਹੇ ਨੇਗੇ। ਬਸ ਪਿਆਜ਼ ਫਰਾਈ ਹੋਣ ਤੇ ਵਿੱਚ ਕਰੇਲੇ ਪਾ ਦੇਣਾ, ਲੂਣ ਮਿਰਚ ਪਾ ਦੇਣਾ, ਫਿਰ ਸਬਜ਼ੀ ਬਣ ਕੇ ਆਪਣੀ ਰੈਡੀ ਆ। ਮਿਲਦੇ ਆ ਤੁਹਾਨੂੰ ਆਪਾਂ ਸਬਜ਼ੀ ਬਣਾ ਕੇ। ਸਬਜ਼ੀ ਬਣ ਕੇ ਹੋ ਗਈ ਆ ਆਪਣੀ ਤਿਆਰ। ਸਾਰੇ ਜਣੇ ਕਮੈਂਟ ਵਿੱਚ ਜ਼ਰੂਰ ਦੱਸਿਓ ਕਿ ਕੌਣ ਕਰੇਲਿਆਂ ਦੀ ਸਬਜ਼ੀ ਐਵੇਂ ਐਵੇਂ ਬਣਾ ਕੇ ਖਾਂਦੇ ਆ, ਕਮੈਂਟ ਵਿੱਚ ਦੱਸਿਓ। ਲੋ ਜੀ, ਸਬਜ਼ੀ ਤਾਂ ਆਪਣੀ ਬਣ ਗਈ ਆ। ਇੰਨੀ ਜ਼ਿਆਦਾ ਗਰਮੀ ਹੋਈ ਪਈ ਆ, ਬਹੁਤ ਜ਼ਿਆਦਾ। ਪਹਿਲਾਂ ਤਾਂ ਦੋ ਤਿੰਨ ਦਿਨ ਮੀਂਹ ਪੈ ਗਿਆ ਸੀ, ਹੁਣ ਤਾਂ ਮੀਂਹ ਵੀ ਨਹੀਂ ਪਿਆ ਹੈਗਾ, ਗਰਮੈਸ਼ ਪੂਰੀ ਹੋਈ ਪਈ ਹੈਗੀ। ਦੋ ਤਿੰਨ ਦਿਨ ਜਿਹੜਾ ਮੀਂਹ ਪਿਆ ਸੀ ਪਹਿਲਾਂ, ਉਹਦੇ ਨਾਲ ਸਬਜ਼ੀਆਂ ਵੀ ਵਧੀਆ ਹੋ ਗਈਆਂ, ਸਬਜ਼ੀਆਂ ਲੱਗਣ ਲੱਗ ਗਈਆਂ, ਫਲੀਆਂ ਤੇ ਨਿੰਬੂ ਵੀ ਪੱਕ ਗਏ ਨੇ ਹੁਣ ਤਾਂ। ਵਿੱਚ ਵਿੱਚ ਪੱਕ ਰਹੇ ਨੇ, ਵਿੱਚ ਵਿੱਚ ਹਰੇ ਪਏ ਨੇ, ਵਿੱਚ ਵਿੱਚ ਤਾਂ ਪੱਕੀ ਜਾਂਦੇ ਨੇਗੇ, ਪੀਲੇ ਹੋਈ ਜਾਂਦੇ ਨੇ। ਇੱਧਰ ਬੈਂਗਣਾਂ ਦੇ ਵੀ ਬੂਟੇ ਭਰੇ ਪਏ ਨੇ। ਤੋਰੀਆਂ ਲਾਈਆਂ ਹੋਈਆਂ, ਪਰ ਮਿਰਚਾਂ ਨਹੀਂ ਹੋਈਆਂ ਐਤਕੀ ਇਸ ਵਾਰੀ। ਪਿਛਲੀ ਵਾਰੀ ਬਹੁਤ ਹੋਈਆਂ ਸੀ, ਇਸ ਵਾਰੀ ਨਹੀਂ ਹੋਈਆਂ। ਬੈਂਗਣਾਂ ਨੂੰ ਪਤਾ ਨਹੀਂ ਕੀ ਹੋਇਆ, ਆਪੇ ਟੁੱਟ ਟੁੱਟ ਨੀਚੇ ਗਿਰੀ ਜਾਂਦੇ ਆ। ਲੱਗੇ ਵੀ ਬਹੁਤ ਪਏ ਨੇਗੇ। ਇੱਕ ਆਹ ਟੁੱਟਿਆ ਪਿਆ, ਇਹ ਤਾਂ ਖਰਾਬ ਜਿਹਾ ਹੀ ਆ, ਇੱਕ ਉਹ ਵੀ ਟੁੱਟਿਆ ਪਿਆ, ਸ਼ਾਇਦ ਮੰਮੀ ਨੇ ਨਾ ਤੋੜੇ ਹੋਣ। ਇਹ ਤੇ ਵੀ ਬਹੁਤ ਲੱਗੇ ਪਏ ਨੇ।
ਵੱਡੇ ਵੱਡੇ ਭੜਥੇ ਵਾਲੇ ਬੈਂਗਣ ਨੇ ਇਹ। ਨਾ ਹੀ ਤੋਰੀਆਂ ਲੱਗੀਆਂ ਆ ਇਸ ਵਾਰੀ ਤੇ ਨਾ ਹੀ ਆਪਣੇ ਮਿਰਚਾਂ ਲੱਗੀਆਂ ਆ। ਇਹ ਮੰਮੀ ਨੇ ਮੂੰਗੀ ਲਾਈ ਹੋਈ ਆ ਇੱਧਰ। ਬਸ ਫਲੀਆਂ ਤੇ ਬੈਂਗਣ ਹੀ ਲੱਗੇ ਨੇ, ਨਿੰਬੂ ਤਾਂ ਹਰ ਸਾਲ ਲੱਗਦੇ ਹੀ ਲੱਗਦੇ ਨੇ। ਇਹ ਨਾਰ ਦਾ ਬੂਟਾ ਉੱਗਿਆ ਹੋਇਆ, ਇਹ ਆਪਣੇ ਆਪ ਹੀ ਉੱਗ ਗਿਆ, ਪਤਾ ਨਹੀਂ ਕਿਵੇਂ। ਦੇਖਦੇ ਆ ਇਹ ਤੇ ਅਨਾਰ ਲੱਗਣਗੇ ਕਿ ਨਹੀਂ। ਫੁੱਲ ਤਾਂ ਆਏ ਪਏ ਨੇ, ਪਰ ਦੇਖਦੇ ਆ ਕੀ ਬਣਦਾ। ਹਵਾ ਹੁੰਦੀ ਆ ਤਾਂ ਝੜ ਜਾਂਦੇ ਨੇ ਸਾਰੇ ਫੁੱਲ। ਪਰ ਹੁਣ ਤਾਂ ਗਰਮੈਸ਼ ਹੋਈ ਪਈ ਆ, ਅੱਜ ਤੇ ਕੱਲ ਵੀ ਗਰਮੈਸ਼ ਸੀਗੀ ਪੂਰੀ। ਮੀਂਹ ਪਤਾ ਨਹੀਂ ਆਊਗਾ, ਪਤਾ ਨਹੀਂ ਨਾ। ਇੱਧਰ ਆਪਾਂ ਚੁੱਲ੍ਹਾ ਬਣਾਇਆ ਹੋਇਆ ਸੀਗਾ, ਇੱਥੇ ਇੱਟਾਂ ਲਾਤੀਆਂ ਆਪਾਂ, ਕਿਉਂਕਿ ਮਿੱਟੀ ਸੀਗੀ ਬਹੁਤ, ਕੀੜੀਆਂ ਆ ਜਾਂਦੀਆਂ ਸੀ। ਭਿੰਡੀਆਂ ਦੇ ਬੂਟੇ ਲਾਏ ਸੀ ਮੰਮੀ ਨੇ, ਸਬਜ਼ੀ ਲਾਈ ਸੀ। ਭਿੰਡੀਆਂ ਵੀ ਹਲੇ ਤਾਂ ਦੋ ਹੀ ਲੱਗੀਆਂ ਨੇ, ਦੋ ਭਿੰਡੀਆਂ ਲੱਗੀਆਂ। ਇਹ ਸ਼ਿਮਲਾ ਮਿਰਚ ਲਾਈ ਹੋਈ ਹੈ, ਇਹ ਬਹੁਤ ਟਾਈਮ ਦੀ ਲਾਈ ਹੋਈ ਹੈ ਆਪਾਂ, ਪਰ ਲੱਗੀ ਹਲੇ ਇੱਕ ਵੀ ਨਹੀਂ ਹੈਗੀ ਇਹ ਤੇ। ਗਰਮੀ ਕਰਕੇ ਸਬਜ਼ੀ ਬਹੁਤ ਘੱਟ ਲੱਗ ਰਹੀ ਹੈ।
ਕਿੰਨਾ ਮਸਤ ਨਜ਼ਾਰਾ ਦੇ ਇੱਕ ਸਾਈਡ ਹੋ ਜਾੜੀ। ਵਾਹ ਵਾਹ ਵਾਹ, ਅੱਜ ਤਾਂ ਸਾਰੇ ਪਾਸੇ ਹੀ ਆ ਨਾ ਕਾਲੀ ਘਟਾ। ਦੇਖੋ ਜੀ ਮੀਂਹ।